ਬਾਈ ਚਰਨ ਲਿਖਾਰੀ ਬਾਈ ਵਰਗੇ ਚੰਗੇ ਗੀਤਕਾਰਾਂ ਨੂੰ ਸ਼ੇਅਰ ਕਰਕੇ ਸਪੋਟ ਜ਼ਰੂਰ ਕਰਿਆ ਕਰੋ।
ਉਹ ਸੋਮਨਾਥ ਦਾ ਮੰਦਰ ਜੇ ਕਿਤੇ ਗਜਨੀ ਲੁੱਟਦਾ ਨਾ, ਡੋਗਰਿਆਂ ਦੀ ਸ਼ਹਿ ਤੇ ਲਾਟ ਜਹੀਰਾ ਘੁੱਟਦਾ ਨਾ। ਉਹ ਲਾਹੌਰ ਤੇ ਅੱਖਾਂ ਹੁੰਦੀਆਂ ਨਾ ਜੇ ਆਂਢ ਗਵਾਂਢ ਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾ ਭਾਂਡੇ ਮਾਂਜਦੀਆਂ। ਜੇ ਨਲੂਆ ਨਾ ਮਰਦਾ ਕੰਮ ਸੀ ਆਇਆ ਕੰਡੇ ਤੇ, ਜੇ ਰਾਜਾ ਰਣਜੀਤ ਸਿੰਘ ਨਾ ਪੈਂਦਾ ਮੰਜੇ ਤੇ। ਉਹ ਨਾ ਬੁਰੀਆਂ ਸਰਕਾਰਾਂ ਸਾਡੇ ਰਾਜ ਨੂੰ ਸਾਂਭਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾ ਭਾਂਡੇ ਮਾਂਜਦੀਆਂ। ਉਹ ਧਰਤੀ ਬਦਲੇ ਪੁੱਤ ਜੇ ਆਪਣੀ ਮਾਂ ਨੂੰ ਭੰਡਦੇ ਨਾ, ਸਕੇ ਭਰਾ ਜੇ ਆਪੋ ਆਪਣੀਆਂ ਭੈਣਾਂ ਵੰਡਦੇ ਨਾ। ਉਹ ਚਰਨ ਲਖਾਰੀ ਕੁੜੀਆਂ ਸਿਰ ਤੇ ਚੁੰਨੀ ਸਾਂਭਦੀਆਂ, ਸਾਡੇ ਗੋਰੇ ਪਾਉਂਦੇ ਪੱਠੇ ਤੇ ਮੇਮਾ ਭਾਂਡੇ ਮਾਂਜਦੀਆਂ।